ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਗਾਵਾਂ ਤੇ 1 ਮੱਝ ਤੁਹਾਨੂੰ ਦਿਖਾਉਣੀ ਆ। ਅੱਜ ਦੀ ਵੀਡੀਓ ਪੂਰੀ ਜ਼ਰੂਰ ਵੇਖਿਓ, ਅੱਜ ਸਾਰੇ ਭਾਅ ਤੁਹਾਨੂੰ ਵਿਖਾਉਣੇ ਆ, ਸਾਰੀ ਵੈਰਾਈਟੀ ਦੇ ਵੱਡੇ ਛੋਟੇ ਭਾਅ। ਕੋਈ ਗੱਭਣ ਆ ਗਾਂ, ਕੋਈ ਤਾਜੀ ਸੂਈ ਆ, ਕੋਈ ਬੱਚੇ ਤੋਂ ਬਿਨਾਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦੇ।
ਵੇਖ ਲਈ ਵਿਸਾਖੀ ਫਿਰ?
ਵਿਸਾਖੀ ਵੇਖ ਆਏ ਵੀਰ ਜੀ ਰਾਤੀ। ਤੁਸੀਂ ਹੁਣ ਚਿਰ ਆ ਗਏ ਜਦੋਂ ਅਸੀਂ ਬਾਅਦ ਚ ਗਏ ਹਾਂ।
ਠੀਕ ਹੈ। ਅੱਛਾ, ਤੁਸੀਂ ਲੇਟ ਗਏ ਹੋਣੇ ਫਿਰ।
ਅਸੀਂ ਲੇਟ ਹੀ ਗਏ ਹਾਂ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ।
ਠੀਕ ਹੈ। ਤੇ ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਪਰਸੋਂ ਨਾਲ ਹਰਪ੍ਰੀਤ ਜੀ 5-7 ਮਿੰਟਾਂ 'ਚ ਵੇਚ ਗਿਆ ਸੀ। ਤੇ ਨਾਲੇ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਦੋਂ ਵੀ ਆਉਣਾ ਫੋਨ ਕਰਕੇ ਆਇਆ ਕਰੋ, ਕਿਉਂਕਿ ਮਾਲ ਆਪਣਾ ਹੁੰਦਾ ਹਰਪ੍ਰੀਤ ਜੀ ਭਾਅ ਨਾਲ ਤੇ ਵੇਚ ਛੇਤੀ ਜਾਂਦਾ।
ਠੀਕ ਹੈ। ਠੀਕ ਆ। ਹਾਂਜੀ।
ਕਈ ਫੋਨ ਹੀ ਕਰਕੇ ਆਉਂਦੇ, ਫਿਰ ਏਡੀ ਦੂਰ ਮੁੜ ਕੇ ਜਾਂਦੇ ਆ।
ਠੀਕ ਆ।
ਫਿਰ ਤੁਹਾਨੂੰ ਪਤਾ ਏਡੀ ਛੇਤੀ ਮੁੜ ਕੇ ਮਾਲ ਨਹੀਂ ਲਿਆ ਜਾਂਦਾ।
ਹਾਂਜੀ ਹਾਂਜੀ।
ਆਹ ਗੱਲ ਆ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 914594995।
ਠੀਕ ਹੈ। ਕਿੱਧਰੋਂ ਸ਼ੁਰੂ ਕਰ ਦਈਏ ਫਿਰ?
ਹਾਂਜੀ, ਇੱਧਰੋਂ ਕਰ ਲਓ।
ਠੀਕ ਹੈ। ਇਹ ਗੱਭਣ ਜੇ?
ਇਹ ਵੀ ਗੱਭਣ ਆ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਹਰਪ੍ਰੀਤ ਜੀ ਘਰ ਵਾਲਿਆਂ ਦੇ 17-18 ਕਿਲੋ ਦਿੰਦੀ ਆ।
ਅੱਛਾ।
ਅਜੇ 2-3 ਦਿਨ ਰਹਿੰਦੇ ਸੂਣ ਚ ਅਜੇ।
ਤੋਰੋ ਹੈ ਕਰੀ ਨਾ ਫਿਰ। ਬਾਕੀ ਹੈਗੀ ਕ੍ਰੋਸ ਚ ਆ। ਗਰਮੀਆਂ ਵਾਲੀਆਂ ਹੀ ਆ ਸਾਰੀਆਂ ਅੱਜ। ਬਾਕੀ ਥਣ ਬੜਾ ਚੰਗਾ ਲੱਗਾ ਇਹਦੇ, ਚੰਗੀ ਤਿਆਰ ਹੁੰਦੀ ਥੱਲੇ। ਤੇ ਇਹਦਾ ਕਿੰਨਾ ਰੱਖਣਾ ਫਿਰ
ਇਹ ਹਰਪ੍ਰੀਤ ਜੀ ਰਾਤ ਕੱਲ ਲਈ ਨਾ ਆਪਾਂ, ਉਦੋਂ ਇੰਨੀ ਕੁ ਲੱਥੀ ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਸੁੱਖ ਨਾਲ ਇੱਥੇ ਆ ਗਈ ਆ।
ਅੱਛਾ। ਅੱਛਾ। ਹਾਂਜੀ।
ਅਜੇ ਕਿਤੇ ਦਿਹਾੜੀ ਰਹਿ ਗਈ ਨਾ, ਇਹ ਤਾਂ ਮੈਂ ਨਾ ਪੂਰੀ ਮਹਾਰਾਜ ਦੀ ਕਿਰਪਾ ਹੋ ਜਾਣੀ ਆ ਤੇ।
ਹਾਂਜੀ। ਠੀਕ, ਇਹ ਹੈ ਕਿ ਖੜੇ ਕੋਈ ਸਾਂਭ ਲਾ, ਦੁੱਧ ਚੰਗਾ ਕੱਢੀ ਜਾਣਾ ਇਹਨੇ।
ਸਾਂਭ ਵਾਲਾ ਹਾਂ ਚੰਗੇ, ਇਹਨੇ ਗਰਮੀ ਗੁਰਮੀ ਵੀ ਮਹਿਸੂਸ ਕਰ ਲੈਣੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ?
ਹਰਪ੍ਰੀਤ ਜੀ ਜਿਹੜੀਆਂ ਗਾਵਾਂ ਇਹ 50 ਵੀ ਮੰਗੀ ਜਾਂਦੇ, 55 ਵੀ, ਆਪਾਂ 45,000 ਦੇ ਦਈਏ।
ਹਾਂਜੀ। 45,000 ਦੀ ਦੇ ਦੇਣੀ ਹੈ।
ਹਾਂਜੀ, ਤੁਸੀਂ ਕਰਾ ਲਓ ਜੇ ਕਰਾਉਣਾ ਹਰਪ੍ਰੀਤ ਜੀ।
ਵਿੱਚੋਂ ਕਰਨਾ ਮਾਨਤਨ? ਅੱਜ ਪਹੁੰਚ ਨਹੀਂ ਵਿੱਚ ਹਨਾ, ਅੱਜ ਪਹੁੰਚ ਤੋਂ ਬਿਨਾਂ ਹੀ ਹੈ।
ਨਾ ਨਾ, ਅੱਜ ਹਰਪ੍ਰੀਤ ਜੀ ਪਤਾ ਕੀ ਅੱਗੇ ਪਹੁੰਚ ਵਿੱਚ ਕਰੀਦੀ, ਬੜੇ ਲੋਕੀ ਖਰਾਬ ਕਰਦੇ ਫਿਰ।
ਹਾਂਜੀ। ਉਹ ਕਦਾ ਖਰਾਬ ਕਰ ਦਿੰਦੇ?
ਖਰਾਬ ਕਰਦੇ ਆ ਵੀ ਜੇ 10 10 ਕਿਲੋਮੀਟਰ ਆ ਤੇ 10 ਹੀ ਦੱਸੋ, ਤੇ ਜੇ 10 ਆ ਤੇ ਉਹਨੂੰ 5 ਆਖੀ ਜਾਂਦੇ ਆ।
ਹਾਂ ਹਾਂਜੀ। ਅੱਛਾ, ਅੱਧਾ ਅੱਧਾ ਦਾ ਹੀ ਫਰਕ ਪਿਆ।
ਹਾਂ, ਅੱਧੋ ਅੱਧਾ ਫਰਕ ਪੈ ਜਾਂਦਾ ਹੈ। ਤੇ ਅਸੀਂ ਹੁਣ ਕਿਹੜੇ ਆਪਾਂ ਵੀ ਬੱਚੇ ਆ, ਆਪਾਂ ਤੇ ਉਸੇ ਲਈ ਵੇਖ ਲਈਦਾ ਵੀ ਇਹਦਾ ਏਰੀਆ ਉਸੇ ਪਤਾ ਲੱਗ ਜਾਂਦਾ।
ਠੀਕ ਠੀਕ। ਆਹੋ, ਨੈਟ ਤੋਂ ਪਤਾ ਲੱਗ ਜਾਂਦਾ ਵਾ।
ਇਹ ਯਾਰ ਵੀ ਹਾਂ ਨਾ ਜਿਹੜੀ ਦੇਣੀ 42,000 ਦੀ ਦੇ ਦਾਂਗੇ, ਦੇ ਦਾਂਗੇ।
ਹਾਂਜੀ ਹਾਂਜੀ। 42,000 ਦੀ ਦੇ ਦੇਣੀ ਆ।
ਕੋਈ ਵੀਰ ਭਰਾ ਫੋਨ ਲਾਵੇ ਪਤਾ ਨਹੀਂ ਕਿੱਥੇ ਹੋ ਜਾਣੇ ਆ, ਖੁੱਲੇ ਹੋਣਗੇ ਵੀ, ਮੋੜਨਾ ਨਹੀਂ ਆਪਾਂ।
ਠੀਕ, ਮਾਨਤਾਨ ਹੋ ਜੂ ਮੌਕੇ ਤੇ। ਠੀਕ ਆ। ਤੇ ਆ ਜਿਹੜੀ ਅੱਜ ਤੇ ਹੁਣੇ ਹੀ ਆਈ ਜੇ,
ਇਹ ਯਾਰ ਵੀ ਹੁਣੇ ਆਈ ਤੁਹਾਡੇ ਸਾਹਮਣੇ ਲੱਥੀ ਹੈ।
ਇਹ ਸਾਡੇ ਸਾਹਮਣੇ ਲੱਥੀ ਆ। ਇਹ ਕਿੰਨਾ ਦੁੱਧ ਜੇ ਇਹਦੇ ਕੋਲ?
ਦੁੱਧ ਹਰ ਵੀ ਇਹ ਥੱਲੇ 10 ਕਿਲੋ, ਆਪਾਂ 9 ਕਿਲੋ ਦੀ ਫੁੱਲ ਗਰੰਟੀ ਦੇਵਾਂਗੇ।
ਪੱਕਾ ਦੁੱਧ ਹੈਗਾ ਵਾ।
ਪੱਕਾ 10 ਕਿਲੋ ਆਪਾਂ 9 ਦੀ ਗਰੰਟੀ ਦੇਣੀ ਆ।
ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਇੱਥੇ ਆ ਕੇ ਆਪਣੇ ਚਲੋ ਗਰੰਟੀ ਕਾਹਦੀ ਆ, ਆਪਣਾ ਮਤਲਬ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਹਨਾ।
ਆਪਣੀ ਤਸੱਲੀ ਕਰੋ। ਹਾਂਜੀ ਹਾਂਜੀ। ਤੇ ਘਰ ਵਾਲਿਆਂ ਦੇ ਵੀ 1.5 ਮਹੀਨਾ ਹੋ ਗਿਆ ਬਣੀ ਨੂੰ, ਤੁਹਾਡੇ ਸਾਹਮਣੇ ਆਈ, ਆਪਾਂ ਚੈੱਕ ਨਹੀਂ ਕਰੀ, ਆਪਾਂ ਖਾਲੀ ਕਰਕੇ ਦੇਣੀ ਆ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਖੋਲੋ ਫਿਰ ਤੋਰੀਏ। ਬਾਕੀ ਅਸੀਂ ਵੀ ਬਾਰ-ਬਾਰ ਵੀਡੀਓ 'ਚ ਇਹੀ ਕਹਿਣਾ ਹੁੰਦਾ, ਆਪਣੀ ਦੋ ਟਾਈਮ ਚਵਾਈ ਕਰਕੇ ਖੜੋ। ਹਰ ਕਿਸੇ ਵੀਡੀਓ 'ਚ ਕਹਿਣਾ ਹੁੰਦਾ, ਜਿੱਥੋਂ ਵੀ ਲੈਣੀ ਹੁੰਦੀ ਆ, ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਦੋ ਟਾਈਮ ਚਵਾ ਲੇ। ਤੇ ਕਿੰਨਾ ਰੱਖਣਾ ਇਹਦਾ ਮੁੱਲ?
ਮੇਰਾ ਇਰਾਦਾ ਹਰੀ 25,000 ਨਾ ਮੰਗ ਲਈਏ,
ਵੇਖ ਲਓ, ਵਿੱਚੋਂ ਕਰਦਾ ਕੁਛ ਮਾਨਤਾ ਨਾ।
ਤੂੰ ਹੀ ਦੱਸ ਰੁਪਈਏ ਕਿੰਨਾ ਕਰਾਉਣਾ ਜੀ।
ਬਾਕੀ ਇਹ ਕਿ ਵੈੜ ਸੋਹਣੀ ਆ ਉਤਰਾ।
ਵੈੜ ਹਰਪੀ ਜੀ ਪਤਾ ਕੀ ਆ, ਆਈ ਭੁੱਖੇ ਘਰੋਂ, ਜੇ ਕੋਈ ਸਾਹਮਣਾ ਲਾਏਗਾ ਦੁੱਧ 11-12 ਕਿਲੋ ਇਹਨੇ ਵਧੀਆ ਪਾ ਦੇਣਾ।
ਠੀਕ ਆ।
ਉਹਨਾਂ ਕੋਲ ਜਿਹੜਾ ਲੰਮਾ ਭੁੱਕੜ ਹੀ ਪਿਆ ਹੈ।
ਤੇ ਕਿੰਨੇ ਦੀ ਜੱਸ ਨੋ ਹੀ ਕਰੀ ਜਾਈਏ ਮਿੰਟੋ ਮਿੰਟਾਂ 'ਚ ਫਿਰ?
23,000 ਦੀ ਦੇ ਦਾਂਗੇ ਰੁਪਈਏ ਜੀ,
23,000 ਦੀ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
22 ਦੀ ਦੇ ਦਾਂਗੇ ਰੁਪਈਏ ਜੀ।
22,000 ਦੀ ਕਹਿੰਦੇ ਦੇ ਦਿਆਂਗੇ।
ਹਾਂਜੀ,
ਤੇ ਆ ਵੀ ਬੱਚੇ ਤੋਂ ਬਿਨਾਂ ਹੀ ਜੇ।
ਇਹ ਵੀ ਬੱਚੇ ਦੇ ਬਿਨਾਂ ਹਰਪੀ ਜੀ।
ਇਹਦੇ ਕੋਲ ਕਿੰਨਾ ਹੀ ਦੁੱਧ?
ਦੁੱਧ ਇਹ ਥੱਲੇ 10 ਕਿਲੋ ਆ।
ਪੱਕਾ ਦੁੱਧ ਹੈਗਾ?
ਇਹ ਕੱਲ ਦੀ ਆਪਣੇ ਕੋਲ ਆਈ, ਆਪਾਂ 10 ਕਿਲੋ ਹਰਪੀ ਜੀ ਮਿਣ ਕੇ ਦਵਾਂਗੇ।
ਤੋਰੋ ਫਿਰ ਇਹਨੂੰ। ਬਾਕੀ 10 ਕਿਲੋ ਦੁੱਧ ਹੋਵੇ ਤੇ ਕੋਈ ਵੀਰ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ, ਆਪਣੀ ਸਾਈ ਲੈ ਜੇ।
ਹਾਂ, ਨਹੀਂ ਤਾਂ ਆਪਣੀ ਸਾਈ ਲੈ ਜੀ। ਬਸ ਬਸ। ਇਹਨੇ ਜੀ ਮਹੀਨਾ ਡੇਢ ਹੋ ਗਿਆ ਬਣੀ ਨੂੰ।
ਠੀਕ ਹੈ ਜੀ। ਬਾਕੀ ਇਹ ਕਿ ਦੋ ਗਾਵਾਂ ਬੱਚੇ ਤੋਂ ਬਿਨਾਂ, ਪਰ ਦੋਵੇਂ ਗਾਵਾਂ ਚੰਗੀਆਂ ਵਾ। ਕੋਈ ਚੰਗੀ ਸਾਂਭ ਵਾਲਾ ਕੋਈ ਲੈ ਜੇ, ਚੰਗੀਆਂ ਤਿਆਰ ਹੋਣੇ ਵਾਲੀਆਂ। ਤੇ ਇਹਦਾ ਮੁੱਲ ਫਿਰ?
ਇਹ ਵੀ ਯਾਰ 25 ਦੇ ਦਾਂਗੇ, 200 ਰੁਪਇਆ ਛੋੜ ਕਰਾਂਗੇ।
ਜੈਸ ਨੋ ਹੀ ਆ। ਠੀਕ ਆ।
ਹਾਂਜੀ।
ਬਾਕੀ ਇਹ ਕਿ ਇਹਦਾ ਕੱਦ ਕਾਠ ਵੀ ਚੰਗਾ, ਸੱਜਰਾਂ ਵੀ ਚੰਗੇ ਦੁੱਧ ਵਾਲੀਆਂ ਵਾ ਜਿਹੜੀਆਂ ਦੋਵੇਂ।
ਸੱਜਣਾ ਹਰਪੀ ਜੀ, ਸੱਜਣ ਇਹਨੇ 30 ਕਿਲੋ ਦੁੱਧ ਦਿੱਤਾ ਜੀ।
ਅੱਛਾ,
ਇਹਨੇ ਘਰ ਵਾਲਿਆਂ ਦੇ ਵੀ 18-19 ਕਿਲੋ ਦੁੱਧ ਦਿੱਤਾ, ਉਸੇ ਹਿਸਾਬ ਨਾਲ ਆਪਣੀ ਵੇਖ ਚਾਕ ਕੇ ਲੈ ਲੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਆ ਤਾਜੀ ਸੂਈ ਜੇ?
ਇਹ ਤਾਜੀ ਸੂਈ ਹਰਪ੍ਰੀਤ ਜੀ, ਆ ਨਾੜੂ ਨਾਲ ਦੇ ਵੱਛੇ ਦੇ।
ਗਿੱਲਾ ਹੀ ਹੈ ਜਿਹੜਾ ਨਾੜੂ ਹਲੇ ਨਾਲ।
ਕੱਲ ਦੀ ਸੂਈ ਹਰਪ੍ਰੀਤ ਜੀ।
ਠੀਕ ਆ।
ਹਾਂਜੀ।
ਛੋਟੇ ਛੋਟੇ ਸਿੰਗ ਦੇ ਹੈਗੇ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹਰਪ੍ਰੀਤ ਜੀ ਇਸ ਟਾਈਮ ਇਹਦੇ ਥੱਲੇ 7, 7.5 ਕਿਲੋ ਬੋਲਾ ਤਿਆਰ ਜੀ। ਦੁੱਧ ਹਰਪ੍ਰੀਤ ਜੀ ਨੇ 10 ਕਿਲੋ ਰਮਾਨ ਨਾਲ ਦੇਈ ਜਾਣਾ।
ਕਿੰਨਾ ਚਵਾਈ ਜਾਊ? ਤੋਰੋ ਫਿਰ ਇਹਨੂੰ ਵੀ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤਾਂ। ਲੈ ਜਾ। ਤੇ ਇਹਦੇ ਜੈਸ ਨੋ ਕਿੰਨਾ ਪ੍ਰਾਈਜ਼ ਰੱਖਣਾ ਜੀ?
ਇਹ ਵੀ ਹਰਪ੍ਰੀਤ 25,000 ਦੀ 200 ਰੁਪਇਆ ਛੋਟ।
ਠੀਕ ਹੈ। ਅੱਜ
ਭਾ ਹਰਪ੍ਰੀਤ ਜੀ ਨਿੱਕੇ ਨਿੱਕੇ ਕਰ ਦੇਣੇ ਅੱਜ।
ਅੱਜ ਪੱਕਾ 25,000 ਯਾਦ ਹੀ ਕੀਤਾ ਜੇ।
25,000, ਹਾਂਜੀ ਹਾਂਜੀ।
ਠੀਕ ਹੈ। ਤੇ ਆ ਜਿਹੜੀ ਆ, ਇਹ ਗੱਭਣ?
ਇਹ ਗੱਭਣ ਹਰਪ੍ਰੀਤ ਜੀ।
ਠੀਕ ਆ।
ਆ ਠੰਡੀ ਧੀਰੀ ਹੈ ਜੇ, ਅਜੇ ਖੜਦੀ 5-7 ਦਿਨ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਇਹਨੇ ਕੋਈ ਸਾਹਮਣੇ ਲੱਗਾ 10 ਕਿਲੋ ਚੋਈ ਜਾਣਾ।
ਤੋਰੋ ਫਿਰ ਇਹਨਾਂ ਨੂੰ। ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ, ਆਪਣੀਆਂ ਵੇਚ ਚਾਖ ਕੇ।
ਤੇ ਪਹਿਲਾ ਸੂਆ ਸੂਰੀਆਂ ਹਰਪ੍ਰੀਤ ਜੀ ਇਹ।
ਅਜੇ ਲੈ ਆ ਜੀ। ਵੇਖਣ ਨੂੰ ਦੂਜਾ ਨਹੀਂ ਜੇ ਵੀਰ ਜੀ?
ਨਹੀਂ, ਘਰ ਵਾਲਿਆਂ ਦੇ ਪਹਿਲੇ ਹਰਪ੍ਰੀਤ ਜੀ, ਹੁਣ ਕੋਈ ਆਪਣੀ ਸਮਝ ਨਾਲ ਕੋਈ ਲੈ।
ਆਪਣੀ ਸਮਝ ਨਾਲ ਕੋਈ ਵੇਖ ਲੇ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਤੇ ਇਹਦਾ ਮੁੱਲ?
ਇਹ ਵੀ ਹਰਪ੍ਰੀਤ 23,200 ਰੁਪਏ ਛੋਟ।
ਅੱਛਾ, ਠੀਕ ਆ। ਤੇ ਆ ਮੱਝ?
ਹਾਂ, ਮੱਝ ਹਰਪ੍ਰੀਤ ਜੀ।
ਇਹ ਵੀ ਬੱਚੇ ਤੋਂ ਬਿਨਾਂ ਹੀ?
ਬੱਚੇ ਤੋਂ ਬਿਨਾਂ ਹਰਪ੍ਰੀਤ ਜੀ।
ਇਹਦੇ ਕੋਲ ਦੁੱਧ ਕਿੰਨਾ ਪੱਕਾ?
ਦੁੱਧ ਹਰਪ੍ਰੀਤ 7 ਕਿਲੋ ਤਿਆਰ ਜੇ ਥੱਲੇ।
ਪੱਕਾ ਦੁੱਧ ਹੈਗਾ 7 ਲੀਟਰ?
ਪੱਕਾ ਦੁੱਧ ਘਰ ਵੀ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਵੇ।
ਇਹ ਹੈ ਕਿ ਦੁੱਧ 7 ਲੀਟਰ ਹੋਵੇ ਤੇ ਕੋਈ ਲਾਏ, ਨਹੀਂ ਤੇ ਇੱਥੇ ਹੀ ਰਹਿਣ ਦੇ।
ਨਹੀਂ ਤੇ ਰਹਿਣ ਦੇ।
ਤੋਰੋ ਇੱਕ ਵਾਰੀ ਇਹਨੂੰ। ਲੈ ਜਾਓ ਜੀ। ਤੇ ਇਹਦਾ ਮੁੱਲ?
ਇਹ ਹਰਪ੍ਰੀਤ ਜੀ ਇਹਦਾ ਮੁੱਲ ਮੰਗਣ ਮੈਂ 50 ਮੰਗ ਲਈਏ, 45 ਮੰਗ ਲਈਏ, ਇਹ 42,000 ਦੀ ਦਵਾਂਗੇ।
42,000 ਦੀ।
200 ਰੁਪਏ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਇਹ ਹਰਪ੍ਰੀਤ ਜੀ ਸੂਈਆਂ ਸਵਾਈਆਂ, ਆਪਣੇ ਆਣ ਕੇ ਤੇ ਚਵਾਈ ਕਰਕੇ ਖੜੋ।
ਆਪਣੀ ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਆਪਣੀ ਇੱਥੇ ਆਓ, ਆਪਣੀ ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ, ਆਪਣੀ ਸਮਝ, ਆਪਣੀ ਜ਼ਿੰਮੇਵਾਰੀ ਤੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।